ਇੱਥੇ ਬਹਿ ਕੇ ਲਈਆਂ ਲਾਵਾਂ, ਇੱਥੇ ਵੇਦ ਗੜਾਈ। ਨਾਰੇ ਬੇਕਦਰੇ, ਹੁਣ ਤੈਂ ਮੇਰੀ ਯਾਦ ਭੁਲਾਈ। ਵੇ ਮੈਂ ਕਿਉਂ ਤੇਰੀ ਯਾਦ ਭੁਲਾਈ, ਵੇ ਮੈਂ ਕਿਉਂ ਤੇਰੀ ਯਾਦ ਭੁਲਾਈ? ਮੈਂ ਸੀ ਉਮਰ ਦੀ ਨਿਆਣੀ। ਵੇ ਬਾਕੀ ਗੱਲਾਂ ਆਪਾਂ ਫੇਰ ਕਰਾਂਗੇ, ਪਹਿਲਾਂ ਪੀ ਚਾਹ ਪਾਣੀ। ਵੇ ਹੁਣ ਤੂੰ ਸ਼ਕੀਨਾ ਹਾਲੀ ਹੋ ਗਿਆ, ਹੁਣ ਤੂੰ ਸ਼ਕੀਨਾ ਹਾਲੀ ਹੋ ਗਿਆ, ਉਦੋਂ ਸੀ ਤੂੰ ਪਾਲੀ। ਵੇ ਹੁੰਮ ਹੁਮਾ ਕੇ ਚੜ੍ਹੀ ਜਵਾਨੀ, ਜਿਉਂ ਸੂਰਜ ਦੀ ਲਾਲੀ। ਵੇ ਮੈਂ ਤਾਂ ਮਾਂ ਨੂੰ ਨਿੱਤ ਸਮਝਾਵਾਂ, ਵੇ ਮੈਂ ਤਾਂ ਮਾਂ ਨੂੰ ਨਿੱਤ ਸਮਝਾਵਾਂ, ਦੇ ਮੇਰਾ ਮੁਕਲਾਵਾ ਲੇਹ ਦਾ ਫੁੱਲ ਬਣ ਕੇ ਮੈਂ ਮੁਕਲਾਵੇ ਜਾਵਾਂ, ਲੇਹ ਦਾ ਫੁੱਲ ਬਣ ਕੇ ਮੈਂ ਮੁਕਲਾਵੇ ਜਾਵਾਂ, ਲੇਹ ਦਾ ਫੁੱਲ ਬਣ ਕੇ ਮੈਂ ਮੁਕਲਾਵੇ ਜਾਵਾਂ, ਲੇਹ ਦਾ ਫੁੱਲ ਬਣ ਕੇ।